ਕੀ ਨਾਮ ਆਪਣਾ ਤੇ ਕਿੱਥੇ ਦੁਕਾਨ ਹੈਗੀ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ ਤੇ ਇਹ ਬਾਈਪਾਸ ਆਪਣੇ ਗੁਰਦਾਸਪੁਰ ਨੀਅਰ ਪੈਟਰੋਲ ਪੰਪ ਸਾਡੀ ਵਰਕਸ਼ਾਪ।
ਕੀ ਘਟਨਾ ਹੋਈ ਤੁਹਾਡੀ ਦੁਕਾਨ ਤੇ?
ਅੱਜ ਰਾਤ ਸਰ ਚੋਰਾਂ ਨੇ ਕਾਫੀ ਨੁਕਸਾਨ ਕਰਤਾ ਸਾਡੀ ਵਰਕਸ਼ਾਪ ਦਾ। ਟੂਲਸ, ਗੱਡੀਆਂ ਦੇ ਸਪੇਅਰ ਪਾਰਟਸ ਤੇ ਕੋਈ ਇੰਜਨ ਸਾਡੇ ਖੁੱਲੇ ਖੁੱਲੇ ਸੀ, ਹੋਰ ਨਿੱਕਾ ਮੋਟਾ ਸਮਾਨ ਜਿੰਨੇ ਟੂਲ ਸੀ ਉਹ ਲੈ ਗਿਆ, ਸਪੇਅਰ ਪਾਰਟ ਦਾ ਸਮਾਨ ਲੈ ਗਿਆ। ਕਾਫੀ ਨੁਕਸਾਨ ਹੋਇਆ ਸਾਡਾ, ਗੱਡੀਆਂ ਦੇ ਨੁਕਸਾਨ, ਟਾਇਰ, ਐਕਸਲ, ਕੋਈ ਕਿੰਨੇ ਮਤਲਬ ਹੁੰਦਾ ਸਾਡਾ ਜਿੰਨਾ ਵੀ ਪਾਰਟਸ ਹੁੰਦੇ ਨਾ, ਉਹ ਕਾਫੀ ਨੁਕਸਾਨ ਲੈ ਗਏ।
ਕਿਦੋਂ ਦੀ ਘਟਨਾ ਜੀ?
ਇਹ ਅੱਜ ਰਾਤ ਦੀ ਹੈ ਜੀ, ਅਸੀਂ ਸਵੇਰੇ ਆਏ ਆ ਤੇ ਇੱਥੇ ਵੇਖਿਆ ਵਾ, ਸਵੇਰੇ ਵੇਖਿਆ ਤੇ ਇਹੀ ਕੰਮ ਹੋਇਆ।
ਇਹ ਮਤਲਬ ਓਪਨ ਆ ਤੁਹਾਡਾ ਚਾਰ ਸਾਈਡ ਓਪਨ ਆ ਜਾਂ ਕਿੱਦਾਂ?
ਹਾਂਜੀ, ਚਾਰ ਸਾਈਡ ਓਪਨ ਆ ਜੀ, ਚਾਰ ਸਾਈਡ।
ਓਪਨ ਮਤਲਬ ਇਹਦੀ ਫਿਰ ਕਿਵੇਂ ਇਹਦੀ ਸੁਰੱਖਿਆ ਦਾ ਕੀ ਬੰਦੋਬਸਤ?
ਸਰ ਕਿ ਸਰ ਇਹ ਰੱਖਿਆ ਵਾ ਇੱਥੇ ਸਿਕਿਉਰਿਟੀ ਗਾਰਡ।
ਗਾਰਡ ਰੱਖਿਆ ਹੋਇਆ ਵਾ।
ਹਾਂਜੀ, ਉਹ ਕਿਸੇ ਵਜ੍ਹਾ ਕਰਕੇ ਉਹ ਕਹਿੰਦਾ ਮੈਂ ਰਾਤ ਆਇਆ ਨਹੀਂ, ਤੇ ਉਹ ਇੱਕ ਦਿਨ 'ਚ ਹੀ ਮਤਲਬ ਇਹ ਕੰਮ ਹੋ ਗਿਆ, ਸਾਨੂੰ ਤਾਂ ਪਤਾ ਨਹੀਂ ਲੱਗਾ।
ਗਾਰਡ ਨੇ ਤੁਹਾਨੂੰ ਦੱਸਿਆ ਹੀ ਮੈਂ ਨਹੀਂ ਆ ਰਿਹਾ?
ਰਾਤ ਉਹਨਾਂ ਨੇ ਇਨਫੋਰਮੇਸ਼ਨ ਨਹੀਂ ਦਿੱਤੀ ਵੀ ਨਹੀਂ ਆਇਆ ਤੇ ਕੋਈ।
ਇਹਦੀ ਕੰਪਲੇਂਟ ਦਰਜ ਕਰਾਈ ਤੁਸੀਂ?
ਕੰਪਲੇਂਟ ਹਾਂਜੀ ਕਰਵਾਈ, ਥਾਣੇ ਕੰਪਲੇਂਟ ਕਰਵਾਈ ਆ। ਸਵੇਰੇ ਪੁਲਿਸ ਵੀ ਆਈ ਸੀ ਮੌਕਾ ਵੇਖਣ ਤੇ ਕੰਪਲੇਂਟ ਵੀ ਕਰਵਾਈ ਆ ਅਸੀਂ।
ਸੀਸੀਟੀਵੀ ਕੋਈ ਲੱਗੇ ਹੋਏ ਇੱਥੇ?
ਸੀਸੀਟੀਵੀ ਨਹੀਂ ਲੱਗੀ ਹੋਈ ਜਾਂਦੀ ਸਰ।
ਕਿੰਨਾ ਕੁ ਨੁਕਸਾਨ?
ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ?
ਨੁਕਸਾਨ ਅਸੀਂ ਹੁਣ ਤੱਕ ਦੇਖਿਆ ਵੀ ਕੋਈ 2.5-3 ਲੱਖ ਰੁਪਏ ਦੇ ਲੱਗ ਸਕੇ ਅਸੀਂ ਪਹੁੰਚ ਗਏ ਹਾਂ ਜੀ, ਇਸ ਤੱਕ ਮਤਲਬ ਹੁਣ ਦੇਖਿਆ ਜੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ?
ਅਸੀਂ ਸਰ ਸਵੇਰੇ ਆਏ ਹਾਂ ਵਰਕਸ਼ਾਪ ਜਦੋਂ ਖੋਲ੍ਹਣ ਲੱਗਿਆ ਤੇ ਅੰਦਰ ਵੇਖਿਆ ਅੰਦਰ ਤੇ ਉਥਲ ਪੁਥਲ ਹੋਈ ਪਈ ਸੀ ਤੇ ਉਹ ਐਸੇ ਚੱਕਰ 'ਚ ਅਸੀਂ ਫਿਰ ਕਾਫੀ ਨੁਕਸਾਨ ਆ ਸਾਡਾ ਤੇ ਮਤਲਬ ਪੁਲਿਸ ਨੂੰ ਕੰਪਲੇਂਟ ਕੀਤੀ ਆ ਵੀ ਪੁਲਿਸ ਦੇ ਹੁਣ ਕੋਈ ਕਾਰਵਾਈ ਕਰੇ ਤੇ ਸਾਡੇ ਸਮਾਨ ਦੀ ਭਰਪਾਈ ਹੋ ਸਕੇ ਮਾੜਾ ਮੋਟਾ, ਕਿ ਕਬਾੜੀਆਂ ਨੂੰ ਵੇਚਿਆ ਹੋਊਗਾ ਉਹਨਾਂ ਨੇ, ਕਿਹਨਾਂ ਨੇ ਅਮਲੀ ਜਿੰਨੇ ਵੀ ਜਿਹੜੇ ਵੀ ਹੈਗੇ ਨੇ, ਕੋਈ ਕਾਰਵਾਈ ਕਰੇ ਪੁਲਿਸ।
ਕੁਝ ਪਤਾ ਲੱਗ ਸਕਿਆ ਕਿ ਕਿਵੇਂ ਅੰਦਰ ਐਂਟਰ ਹੋਏ ਜਾਂ ਕਿਵੇਂ ਬਾਹਰ ਗਏ, ਕੁਝ ਪਤਾ ਲੱਗਾ ਕੋਈ ਮਾੜਾ ਮੋਟਾ?
ਸਰ ਉਹ ਕੰਧਾਂ ਟੱਪ ਕੇ ਅੰਦਰ ਆਇਆ ਜੀ ਤੇ ਸਾਡੇ ਤਾਲਾ ਨੂੰ ਇੱਕ ਡੈਮੇਜ ਕੀਤਾ ਬਾਹਰ ਵਾਲੇ ਨੂੰ, ਫਿਰ ਦੌੜੇ ਨੇ ਸਮਾਨ ਲੈ ਕੇ ਕਾਫੀ।
ਅੱਛਾ। ਹਾਂ।
ਜਿੱਦਾਂ ਅਸੀਂ ਸਵੇਰੇ ਵੇਖਿਆ ਉੱਥੇ ਹੀ ਦੱਸਤਾ ਪੁਲਿਸ ਨੂੰ ਅਸੀਂ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ, ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਆ, ਚੋਰਾਂ ਤੱਕ ਪਹੁੰਚਣਾ ਚਾਹੀਦਾ, ਇੰਨਾ ਨੁਕਸਾਨ ਅਸੀਂ ਨਹੀਂ ਝੱਲ ਸਕਦੇ।
ਜੀ ਭਾਈ, ਦੱਸ ਦਿਓ ਕੀ ਨਾਮ ਆ ਤੇ ਕਿੱਥੇ ਹੈਗੀ ਆਪਣੀ ਦੁਕਾਨ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਹਾਂਜੀ।
ਵਰਕਸ਼ਾਪ ਸਾਡੀ ਬੱਸ ਸਟੈਂਡ ਤੋਂ ਕੋਈ 500 ਮੀਟਰ ਪਠਾਨਕੋਟ ਰੋਡ ਤੇ ਹੈ।
ਕੀ ਕੀ ਘਟਨਾ ਹੋਈ ਰਾਤ?
ਘਟਨਾ ਦੇਖੋ ਜੀ, ਅਸੀਂ ਤੇ ਸਵੇਰੇ ਜਦੋਂ ਆ ਕੇ ਦੇਖਿਆ ਆ, ਗੇਟ ਖੋਲ੍ਹਣ ਲੱਗੇ ਆ ਤੇ ਵੇਖਿਆ ਬਾਹਰ ਸਮਾਨ ਪਿਆ ਦਾ ਸੀ ਥੋੜ੍ਹਾ ਜਿਹਾ। ਜਦੋਂ ਮੈਂ ਨਾਲ ਆ ਮੇਰਾ ਬੱਲਾ ਸਾਡੇ, ਮੈਂ ਕਿਹਾ ਬੱਲਿਆ ਸਮਾਨ ਬਾਹਰ ਪਿਆ। ਇਹ ਕਹਿੰਦਾ ਨਹੀਂ ਭਾਈ, ਸਮਾਨ ਤੇ ਮੈਂ ਕੱਲ੍ਹ ਵਰਤਿਆ ਹੀ ਨਹੀਂ ਕੋਈ ਇਹੋ ਜਿਹਾ। ਜਦੋਂ ਅੰਦਰ ਗੇਟ ਖੋਲ੍ਹਿਆ ਤੇ ਅੰਦਰ ਦੇਖਿਆ ਸਾਰਾ ਹੀ ਸਮਾਨ, ਗੱਡੀ ਦੀਆਂ ਬੈਟਰੀਆਂ ਸੀ, ਕੁਛ ਹੈੱਡ ਸੀ ਗੱਡੀ ਦਾ, ਐਕਸਲ ਸੀ, ਸਾਡੇ ਟੂਲ ਕਾਫੀ ਸੀ, ਇੱਕ ਗੱਡੀ ਦੇ ਹੋਰ ਕੀ ਹੈ ਅਲਾਈ ਵੀਲ ਟਾਇਰ ਲਾ ਕੇ ਲੈ ਗਏ ਆ।
ਲਾਈ ਵੀ ਲਾ ਕੇ ਲੈ ਗਏ ਲਾਈ ਵੀ।
ਇੰਜਣ ਕਾਫੀ ਨੁਕਸਾਨ ਹੈ ਜੀ, ਮਤਲਬ ਹੁਣ ਤੱਕ ਅਸੀਂ ਵੇਖਿਆ ਤਾਂ ਇੰਨਾ ਨੁਕਸਾਨ ਹੋਇਆ।
ਕਾਫੀ ਨੁਕਸਾਨ ਸਾਡਾ ਹੋ ਗਿਆ। ਸਪੇਅਰ ਪਾਰਟਸ ਅੰਦਰ ਨਵਾਂ ਸੀ, ਉਹ ਵੀ ਚੁੱਕ ਕੇ ਲੈ ਗਏ ਆ।
ਬੱਲੇ ਕਿੰਨਾ ਦਾ ਸਰ?
ਬਾਕੀ ਕਾਗਜ਼ ਪੱਤਰ ਵੀ ਸਾਡੇ ਕਾਫੀ ਸੀ, ਪਰ ਕਾਗਜ਼ਾਂ ਦਾ ਅਜੇ ਤਾਂ ਸਾਨੂੰ ਪਤਾ ਨਹੀਂ ਲੱਗ ਰਿਹਾ, ਬਸ ਦੇਖਣੇ ਆ ਸ਼ਾਇਦ ਕੋਈ ਕਾਗਜ਼ ਪੱਤਰ ਵੀ ਸਾਡੇ ਗੁੰਮ ਹੋਏ ਆ।
ਐਂਟਰ ਕਿਵੇਂ ਹੋਏ ਹੋਣਗੇ ਅੰਦਰ?
ਐਂਟਰ ਕੰਧਾਂ ਟੱਪ ਕੇ ਹੋਏ ਆ ਜੀ।
ਅੱਛਾ।
ਹਾਂ, ਇੱਕ ਪਾਸੇ ਮਿੱਟੀ ਪੈ ਗਈ ਦੀ, ਇੱਧਰ ਉੱਚਾ ਹੋ ਗਿਆ ਤਾਂ ਉਹ ਸ਼ਾਇਦ ਇੱਧਰੋਂ ਐਂਟਰ ਹੋਏ ਆ।
ਤੇ ਕਿਵੇਂ ਤੁਹਾਨੂੰ ਫਿਰ ਪਤਾ ਲੱਗਾ ਸਵੇਰੇ?
ਅਸੀਂ ਤਾਂ ਸਵੇਰੇ ਜਦੋਂ ਗੇਟ ਖੋਲ੍ਹਿਆ ਆ ਕੇ ਉਦੋਂ ਪਤਾ ਲੱਗਾ।
ਇਹਦੀ ਮਤਲਬ ਰੱਖਿਆ ਤੁਸੀਂ ਕੋਈ ਸੀਸੀਟੀਵੀ ਲਾਇਆ ਜਾਂ ਨਹੀਂ ਲਗਾ ਤੇ ਗਾਰਡ ਵਗੈਰਾ ਕੋਈ?
ਨਹੀਂ, ਸੀਸੀਟੀਵੀ ਨਹੀਂ ਲੱਗਾ ਸਾਡੇ। ਹਾਂ, ਗਾਰਡ ਰੱਖਿਆ ਸੀ ਰਾਤ, ਪਰ ਉਹ ਕੱਲ ਆਇਆ ਨਹੀਂ, ਕੱਲ ਨਹੀਂ ਆ ਸਕਦਾ, ਉਹਦੀ ਤਬੀਅਤ ਠੀਕ ਨਹੀਂ ਸੀ, ਕੱਲ ਨਹੀਂ ਆਇਆ।
ਕੱਲ੍ਹ ਆ ਨਹੀਂ ਸਕਿਆ। ਨੁਕਸਾਨ ਕਿੰਨਾ ਕੁ ਹੋਇਆ ਕੋਈ ਐਸਟੀਮੇਟ?
ਨੁਕਸਾਨ ਕੋਈ 2.5-3 ਲੱਖ ਦੇ ਕਰੀਬ ਸਾਡਾ ਨੁਕਸਾਨ ਆ ਜੀ।
ਕੰਪਲੇਨ ਕੀਤੀ ਕੋਈ?
ਹਾਂਜੀ, ਕੰਪਲੇਨ ਕਰ ਰਹੇ ਹਾਂ ਜੀ।
ਮੇਨ ਆਪਣੇ ਇੱਥੇ ਸਮਾਨ ਕੀ ਕੀ ਪਿਆ ਹੁੰਦਾ ਵਾ ਜਿਹੜਾ ਜ਼ਿਆਦਾ?
ਸਮਾਨ ਦੇਖੋ, ਸਾਡੇ ਕੋਲ ਤਾਂ 25 30 ਗੱਡੀਆਂ ਅੰਦਰ ਲੱਗੀਆਂ ਹੁੰਦੀਆਂ, ਬਾਕੀ ਸਪੇਅਰ ਪਾਰਟਸ ਵੀ ਹੈਗੇ ਆ, ਗੱਡੀਆਂ ਖੁੱਲੀਆਂ ਆ, ਉਹਦੇ ਕਿਸੇ ਦਾ ਇੰਜਨ ਖੁੱਲਿਆ, ਦੇਖ ਸਕਦੇ ਤੁਸੀਂ, ਇੰਜਨ ਖੁੱਲੇ ਦੇ, ਗੇਅਰ ਖੁੱਲੇ ਦੇ, ਸਾਰਾ ਸਮਾਨ ਖੁੱਲਿਆ ਪਿਆ।
ਟੂਲਸ ਬੜੇ ਮਹਿੰਗੇ ਸਾਡੇ, ਟੂਲਸ ਕਾਫੀ ਮਹਿੰਗੇ ਸਾਡੇ
ਹਾਂ, ਟੂਲ ਕਾਫੀ ਮਹਿੰਗੇ ਆ ਸਾਡੇ, ਗੰਨਾ ਪੇਂਟ ਕਰਨ ਵਾਲੀਆਂ, ਕੰਪਰੈਸ਼ਰ ਜੋ ਵੀ ਸਮਾਨ ਨਿੱਕੇ ਮੋਟੇ ਕਾਫੀ ਮਤਲਬ ਕਿ ਗੁੰਮ ਹੋ ਗਏ।
ਕਿੰਨੀ ਕੁ ਤੁਹਾਨੂੰ ਹੁਣ ਦਿੱਕਤ ਆਏਗੀ ਜੇ ਇੰਨਾ ਵੱਡਾ ਨੁਕਸਾਨ ਹੋ ਗਿਆ?
ਦੇਖੋ ਜੀ, ਅਸੀਂ ਤੇ ਮਤਲਬ ਕਿ ਦਿਹਾੜੀਦਾਰ ਬੰਦੇ ਨੂੰ ਦਿੱਕਤ ਤੇ ਆਏਗੀ ਜੀ।
ਦਿੱਕਤ ਤੇ ਆਏ।
ਹਾਂ,
ਕੀ ਮੰਗ ਕਰਦੇ ਪੁਲਿਸ ਤੋਂ?
ਮੰਗ ਕਰਦੇ ਜੀ ਉਹ ਬੰਦਿਆਂ ਨੂੰ ਫੜਿਆ ਜਾਏ, ਕਾਰਵਾਈ ਕੀਤੀ ਜਾਏ, ਸਾਡਾ ਸਮਾਨ ਜੇ ਮਿਲ ਸਕਦਾ ਤੇ ਸਾਨੂੰ ਵਾਪਸ ਦਵਾਇਆ ਜਾਏ।
ਕੰਪਲੇਂਟ ਕੀਤੀ ਹੈ ਤੁਸੀਂ?
ਹਾਂਜੀ, ਕੰਪਲੇਨ ਕਰ ਦੇਖੋ ਜੀ, ਅਜੇ ਆਏ ਨਹੀਂ ਹੈ, ਆਉਣਗੇ ਤੇ ਫਿਰ ਦੇਖੋ।
ਕੀ ਕਹਿੰਦੇ ਪੁਲਿਸ ਅਧਿਕਾਰੀ?